ਦੀਵਾਲੀ ਨੂੰ ਹੁਣ ਸਿਰਫ ਮਹੀਨਾ ਰਹਿ ਗਿਆ ਹੈ। ਪਟਾਕਾ ਮੰਡੀ ਲਈ ਪੁਲਿਸ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਸਿਰਫ 6 ਸਾਈਟਾਂ ਤੇ ਹੀ ਮੰਡੀ ਲੱਗੇਗੀ। Ludhiana ਦੀ ਗੱਲ ਕਰ ਰਹੇ ਹਾਂ ਅਤੇ 10 ਦਿਨ ਹੀ ਕਾਰੋਬਾਰੀ ਪਟਾਕੇ ਵੇਚ ਸਕਣਗੇ। ਡੀਸੀਪੀ ਹੈੱਡਕੁਆਟਰ ਜਸਕਿਰਨਜੀਤ ਸਿੰਘ ਤੇਜਾ ਵੱਲੋਂ ਜਾਰੀ ਕੀਤੇ ਪ੍ਰੈਸ ਨੋਟ 'ਚ ਦੱਸਿਆ ਗਿਆ ਹੈ ਕਿ ਇਸ ਸਾਲ ਵੀ ਆਰਜੀ ਤੌਰ ਤੇ ਪਟਾਕਾ ਕਾਰੋਬਾਰੀਆਂ ਨੂੰ ਲਾਇਸੈਂਸ ਜਾਰੀ ਕੀਤੇ ਜਾਣਗੇ। ਇਸ ਵਾਰ 7 ਤੋਂ 9 ਅਕਤੂਬਰ ਤੱਕ ਸਵੇਰੇ 10 ਤੋਂ ਸ਼ਾਮ 4 ਵਜੇ ਤੱਕ ਫਾਰਮ ਦਿੱਤੇ ਜਾਣਗੇ, ਜਿਸ ਤੋਂ ਅਗਲੇ ਦਿਨ 10 ਤੋਂ 12 ਅਕਤੂਬਰ ਤੱਕ ਫਾਰਮ ਜਮ੍ਹਾਂ ਕਰਵਾਉਣ ਦੀ ਤਰੀਕ ਰੱਖੀ ਗਈ ਹੈ। ਪੁਲਿਸ ਮੁਤਾਬਕ 17 ਅਕਤੂਬਰ ਨੂੰ ਲਿਸਟ ਜਾਰੀ ਕੀਤੀ ਜਾਵੇਗੀ ਅਤੇ 18 ਅਕਤੂਬਰ ਸਵੇਰੇ 11:30 ਵਜੇ ਬਚਤ ਭਵਨ 'ਚ ਡਰਾ ਕੱਢਿਆ ਜਾਵੇਗਾ, ਜਿਸ ਤੋਂ ਅਗਲੇ ਦਿਨ 19 ਤੇ 20 ਅਕਤੂਬਰ ਨੂੰ ਦੁਕਾਨਦਾਰ ਦੁਕਾਨ ਤਿਆਰ ਕਰਵਾਉਣਗੇ ਅਤੇ 21 ਅਕਤੂਬਰ ਤੋਂ ਦੀਵਾਲੀ ਤੱਕ ਪਟਾਕੇ ਵੇਚਣ ਦੀ ਇਜਾਜ਼ਤ ਹੋਵੇਗੀ। ਪੁਲਿਸ ਮੁਤਾਬਕ ਇਸ ਵਾਰ ਪਟਾਕਾ ਕਾਰੋਬਾਰੀਆਂ ਨੂੰ ਕੁਝ ਹਦਾਇਤਾਂ ਹੋਰ ਜਾਰੀ ਕੀਤੀਆਂ ਜਾ ਰਹੀਆਂ ਨੇ। ਜੇਕਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਕੋਈ ਨਵੇਂ ਹੁਕਮ ਜਾਰੀ ਕੀਤੇ ਜਾਂਦੇ ਨੇ ਤਾਂ ਉਹਨਾਂ ਤੇ ਅਮਲ ਕੀਤਾ ਜਾਵੇਗਾ। ਪੁਲਿਸ ਵੱਲੋਂ ਜਾਰੀ ਹੁਕਮਾਂ 'ਚ ਦੱਸਿਆ ਗਿਆ ਹੈ ਕਿ ਇਹ ਇਸ ਵਾਰ ਸਿਰਫ 6 ਥਾਵਾਂ ਤੇ ਹੀ ਪਟਾਕਾ ਮੰਡੀ ਲੱਗੇਗੀ, ਜਿਸ 'ਚ ਪਟਾਕਾ ਹੋਲਸੇਲ ਮਾਰਕੀਟ ਜਲੰਧਰ ਬਾਈਪਾਸ ਸਥਿਤ ਦਾਣਾ ਮੰਡੀ 'ਚ ਲਗਾਈ ਜਾਵੇਗੀ। ਇਸ ਤੋਂ ਇਲਾਵਾ Model Town Extension Dugri police station ਦੇ ਸਾਹਮਣੇ ਪਲਾਟ 'ਚ, ਚੰਡੀਗੜ੍ਹ ਰੋਡ ਸਥਿਤ ਵਰਧਮਾਨ ਮਿਲ ਦੇ ਸਾਹਮਣੇ ਗਲਾਡਾ ਗਰਾਊਂਡ, ਹੰਬੜਾ ਰੋਡ ਹੈਬੋਵਾਲ ਦੀ ਚਾਰਾ ਮੰਡੀ ਅਤੇ ਲੋਧੀ ਕਲੱਬ ਦੇ ਨੇੜੇ ਲਾਈ ਜਾਵੇਗੀ, ਜਿਸ ਲਈ ਪੂਰੀ ਪਲਾਨਿੰਗ ਪੂਰੀ ਤਰ੍ਹਾਂ ਤਿਆਰ ਕਰ ਲਈ ਗਈ ਹੈ।